ਵਿਅਕਤੀਆਂ ਨੇ ਪੂਰੇ ਪਿੰਡ ਨੂੰ ਭਾਜੜਾਂ ਪਾ ਦਿੱਤੀਆਂ। ਦੱਸਦੀ ਹੈ ਕਿ ਖੇਤਾਂ ਦੇ ਵਿੱਚ ਵੜੇ ਘਰ ਦੇ ਵਿੱਚ ਚਾਰ ਵਿਅਕਤੀ ਦਾਖਲ ਹੋ ਕੇ, ਜਿਨ੍ਹਾਂ ਦੇ ਕੋਲ ਹਥਿਆਰ ਵੀ ਸੀ, ਨਸ਼ਾ ਵੀ ਸੀ, ਤੇ ਉਸ ਤੋਂ ਬਾਅਦ ਰੋਲੇ ਰੱਪੇ ਦੀਆਂ ਜਦੋਂ ਪਿੰਡ ਵਾਲਿਆਂ ਨੇ ਆਵਾਜ਼ਾਂ ਸੁਣੀਆਂ ਤਾਂ ਸਾਰਾ ਪਿੰਡ ਇਕੱਠਾ ਹੋ ਜਾਂਦਾ ਹੈ। ਹਾਲਾਂਕਿ ਇਹ ਵਿਅਕਤੀ ਖੇਤਾਂ ਦੇ ਵਿੱਚੋਂ ਦੀ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਪਿੰਡ ਵਾਲਿਆਂ ਨੇ ਇਹਨਾਂ ਨੂੰ ਘੇਰਾ ਪਾ ਕੇ ਫੜਿਆ। ਹਾਲਾਂਕਿ ਇੱਕ ਵਿਅਕਤੀ ਦੇ ਵੱਲੋਂ ਹਵਾਈ ਫਾਇਰ ਵੀ ਕੀਤੇ ਜਾਂਦੇ ਨੇ। ਪੁਲਿਸ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚ ਚੁੱਕੇ ਨੇ। ਕਿਹਾ ਜਾ ਰਿਹਾ ਹੈ ਕਿ ਇੱਕ ਵਿਅਕਤੀ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ, ਜਦਕਿ ਤਿੰਨ ਨੌਜਵਾਨਾਂ ਨੂੰ ਪੁਲਿਸ ਦੇ ਵੱਲੋਂ ਫੜਿਆ ਜਾਂਦਾ ਹੈ। ਬਠਿੰਡਾ ਦੇ ਪਿੰਡ ਘੜੇਲੀ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਸੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ ਪਹਿਲਾਂ ਵੀ ਫੋਨ ਤੇ ਧਮਕੀਆਂ ਮਿਲ ਚੁੱਕੀਆਂ ਨੇ ਤੇ ਮੁੜ ਇਹ ਅਣਪਛਾਤੇ ਜਿਹੜੇ ਵਿਅਕਤੀ ਹੈ ਘਰ ਦੇ ਵਿੱਚ ਦਾਖਲ ਹੋਏ ਨੇ ਤੇ ਇਹਨਾਂ ਦੇ ਖਿਲਾਫ ਕਾਰਵਾਈ ਦੀ ਪਰਿਵਾਰ ਦੇ ਵੱਲੋਂ ਮੰਗ ਵੀ ਕੀਤੀ ਜਾ ਰਹੀ ਹੈ। ਦੱਸਦੀ ਹੈ ਕਿ ਉਸ ਵਕਤ ਘਰ ਦੇ ਵਿੱਚ ਇਹ ਦਾਖਲ ਹੋਏ ਜਦੋਂ ਘਰ ਦੇ ਵਿੱਚ ਇਕੱਲੇ ਬਜ਼ੁਰਗ ਦਾਦਾ ਤੇ ਪੋਤੀ ਮੌਜੂਦ ਸੀ। ਹਥਿਆਰ ਇਹਨਾਂ ਦੇ ਕੋਲ ਸੀ ਤੇ ਪੁਲਿਸ ਨੇ ਹਥਿਆਰ ਵੀ ਆਪਣੇ ਕਬਜ਼ੇ ਦੇ ਵਿੱਚ ਲਏ ਤੇ ਇਹਨਾਂ ਨੂੰ ਕਾਬੂ ਕੀਤਾ ਹੈ। ਸੋ ਇੱਕ ਵਾਰ ਤਸਵੀਰਾਂ ਦਾ ਰੁਖ ਕਰਦੇ ਹਾਂ ਕਿ ਪੂਰੇ ਪਿੰਡ ਦੇ ਵਿੱਚ ਇਸ ਵਕਤ ਮਾਹੌਲ ਕੀ ਬਣਿਆ ਹੋਇਆ ਹੈ।
ਬਈ ਕਿਸੇ ਦੇ ਘਰੇ ਵੜੋਗੇ ਤਾਂ ਹੋਊਗੀ। ਉਹ ਤੇਰਾ ਪਿਸਤੌਲ ਕਿੱਥੇ ਆ ਬੈਲੀਆ? ਓਏ ਕੋਈ ਨਹੀਂ।
ਬਈ ਇਹ
ਪਿਸਤੌਲ ਕਿੱਥੇ ਆ?
ਪਰ ਮੈਂ ਦੱਸਦਾ ਬਾਈ।
ਨਾ ਓਏ, ਨਾ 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 ਨਾ। ਬਈ ਕਿਸੇ ਦੇ ਘਰੇ ਵੜੋਗੇ ਤਾਂ ਹੋਊਗੀ। ਉਹ ਤੇਰਾ ਪਿਸਤੌਲ ਕਿੱਥੇ ਆ ਬੈਲੀਆ? ਓਏ ਕੋਈ ਨਹੀਂ।
ਬਈ ਇਹ
ਪਿਸਤੌਲ ਕਿੱਥੇ ਆ?
ਪਰ ਮੈਂ ਦੱਸਦਾ ਬਾਈ।
ਹਾਂ, ਕੋਈ ਗੱਲ ਨਹੀਂ, ਗੱਡੀ ਮੇਰਾ।
ਮੇਰਾ ਨਾਮ ਜਸ- ਮੇਰਾ ਨਾਮ ਜਸਵਿੰਦਰ ਸਿੰਘ ਆ ਬਾਈ।
ਮਾਮਲਾ ਕੀ ਹੈ ਜੀ?
ਇਹ ਮਾਮਲਾ ਬਾਈ ਇਹ ਨਾ ਇਹਨਾਂ ਦਾ ਕੋਈ ਗੱਡੀ ਦਾ ਰੌਲਾ ਹੈਗਾ। ਜਿਹੜਾ ਬੰਦਾ ਆਇਆ ਇਹ ਮਾਨਸਾ ਤੋਂ, ਸਾਡੇ ਪਿੰਡ ਮੰਨ ਲਾ ਰਿਸ਼ਤੇਦਾਰੀ ਹੈ, ਕੋਈ ਗੱਡੀ ਦਾ ਰੌਲਾ, ਸਾਡੇ ਪਿੰਡ ਵਾਲੇ ਦੇ ਮੁੰਡੇ ਦੀ ਗੱਡੀ ਗੁੱਡੀ ਆ ਉਹ ਕੋਈ, ਉਹਨਾਂ ਦਾ ਮਸਲਾ ਕੋਈ, ਸਾਡੇ ਨਾਲ ਕੋਈ ਮਸਲਾ ਨਹੀਂ। ਇੱਥੇ ਨਾ ਇਹ ਪੰਜ ਛੇ ਬੰਦੇ ਲੈ ਕੇ ਆ ਗਿਆ, ਗੱਡੀ ਆ ਵਿੱਚ ਗੰਡਾਸੇ ਧਰੀ ਫਿਰਦਾ ਸੀ। ਅਸੀਂ ਤਾਂ ਬਈ ਪਿੰਡ ਸੀ, ਘਰੇ ਕੋਈ ਨਹੀਂ ਸੀ, ਆਹ ਕੱਲ- ਕੁੜੀ ਸੀ ਘਰੀ ਇੱਥੇ। ਆਹ ਇਹ ਕੁੜੀ ਦੇ ਹੱਥੋਂ ਪਾਈ ਕਰੀ ਆ ਕੇ ਅੰਦਰ ਵੜੇ ਨੇ, ਇਹਦੇ ਲਬੜੇ ਮਾਰਿਆ, ਗਲਾਮਾ ਫੜਿਆ ਇਹਦਾ ਇੱਥੋਂ, ਤੇ ਇਹ ਚਾਰ ਪੰਜ ਜਣੇ ਰਿਵਾਲਵਰ ਆ, ਫਾਇਰ ਕਰਨ ਦੀ ਕੋਸ਼ਿਸ਼ ਕਰਦਾ ਸੀ ਬੰਦਾ ਤੇ ਚਾਰ ਪੰਜ ਜਣੇ ਦੇ ਨਾਲ ਸੀ ਬਈ। ਸਾਡਾ ਇਹਦੇ ਨਾਲ ਕੋਈ ਮਸਲਾ ਹੀ ਨਹੀਂ, ਸਾਡਾ ਨਾਲ ਕੋਈ ਨੇੜ ਤੇੜ ਦੀ ਇਹਦੇ ਨਾਲ ਗੱਲ ਹੀ ਨਹੀਂ ਕੋਈ। ਧੱਕੇ ਨਾਲ ਆ ਕੇ ਇੱਥੇ ਬਦਮਾਸ਼ੀ ਕਰਦਾ ਬਈ।
ਮੰਗ ਕੀ ਕਰਦੇ ਹੋ?
ਮੰਗਦਾ ਬਈ ਇਨਸਾਫ ਹੋਣਾ ਚਾਹੀਦਾ। ਇਹ ਤਾਂ ਬਈ ਇਹ ਤਾਂ ਖੇਤਾਂ 'ਚ ਬੈਠੇ ਆ। ਆਹ ਗੁੜੀਆ ਤੇ ਕੈਮਰਾ ਮਾਰ ਮਾੜਾ ਜਾ, ਮਾਂ ਪਿਓ ਹੈ ਹੀ ਨਹੀਂਗਾ ਮੇਰਾ, ਆਹ ਚਾਚਾ ਇਕੱਲਾ ਇਹਦੇ ਇਹਨਾਂ ਦੇ ਜਵਾਕਾਂ ਨਾਲ ਰਹਿੰਦਾ ਬਈ। ਇਹਨਾਂ ਦੇ ਕੀ ਪਤਾ ਵੀ ਵੇਲੇ ਕੇ ਵੇਲੇ ਆ ਕੇ ਮਸਟੰਡੇ ਲੈ ਕੇ ਦਸ ਵੀ ਇੱਥੇ ਆ ਕੇ ਜਵਾਕਾਂ ਨੂੰ ਕੋਈ ਕਰ ਜਾਣ। ਜੇ ਅਸੀਂ ਨਾ ਹੁੰਦੇ, ਮੰਨ ਲਾ ਸਾਡਾ ਤਿੰਨ ਚਾਰ ਘਰ ਆ ਇੱਥੇ, ਜਵਾਕਾਂ ਨੂੰ ਚੱਕ ਕੇ ਲੈ ਜਾਂਦੇ। ਨਿੱਕੇ ਨਿੱਕੇ ਜਵਾਕ ਆ ਬਈ, ਨਾਬਾਲਗ ਜਵਾਕ ਨੇ।
ਕੀ ਕੁਝ ਮਿਲਿਆ ਗੱਡੀ ਦੇ ਵਿੱਚੋਂ?
ਗੱਡੀ ਦੇ ਵਿੱਚ ਬਈ ਰਿਵਾਲਵਰ ਆ ਇਹਦੇ ਕੋਲੇ, ਗੜਾਸੇ ਉਹਦੇ ਵਿੱਚ ਆ ਵੀਡੀਓ ਬਣ ਗਈ ਸਾਰੀ। ਇੱਕ ਖੰਡਾ ਸੀਗਾ, ਇਹ ਖੰਡਾ ਕਾ ਸੋਟੀਆਂ ਨੇ, ਗੱਡੀ ਆ, ਗੱਡੀ ਦੇ ਵਿੱਚ ਫੀਮ ਫੂਮ ਖਾਸਾ ਕੋਈ ਸਮਾਨ ਨਿਕਲਿਆ ਬਈ ਇਹਦੇ ਚੋਂ।
ਪੁਲਿਸ ਪ੍ਰਸ਼ਾਸਨ ਪਹੁੰਚਿਆ? ਮੰਗ
ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਵੀ ਪੁਲਿਸ ਤੇ ਸਾਨੂੰ ਪੂਰਾ ਵਿਸ਼ਵਾਸ ਆ ਵੀ ਸਾਨੂੰ ਇਨਸਾਫ ਮਿਲੂਗਾ। ਵੀ ਸਾਡਾ ਤਾਂ ਬਈ ਕੋਈ ਰੋਲ ਹੀ ਨਹੀਂ ਸੀ ਯਾਰ, ਸਾਡਾ ਧੱਕੇ ਨਾਲ ਇੱਥੇ ਆ ਕੇ ਬਦਮਾਸ਼ੀ ਕਰਦਾ ਬਿਨਾਂ ਵਜ੍ਹਾ ਤੋਂ। ਕਿਉਂ ਘਰੇ ਹੈ ਹੀ ਨਹੀਂ, ਮੇਰਾ ਚਾਚਾ ਇਕੱਲਾ ਘਰੇ ਆਹ ਦੋ ਜਵਾਕ ਕੁੜੀਆਂ ਨਾਲ ਆ, ਬਾਕੀ ਕੁੜੀ ਨਾਲ ਗੱਲਬਾਤ ਕਰ ਲਓ।
ਮਾਮਲਾ ਜੀ ਉਹ ਪਿੰਡ ਮੁੰਡੇ ਨਾਲ ਚਮਕੌਰ ਨਾਲ ਗੱਡੀ ਦਾ ਸੀਗਾ ਇਹਦਾ ਜੀ। ਉਹ ਗੱਡੀ ਦਾ ਹੁਣ ਆਇਆ, ਇਹ ਸਾਡੇ ਇੱਥੇ ਗਿਆ, ਇੱਥੇ ਆ ਕੇ ਬੰਦਾ ਚੰਗਾ ਬੋਲਣ ਲੱਗ ਗਿਆ। ਕਹਿੰਦਾ ਮੇਰੀ ਗੱਡੀ ਆ, ਕਹਿੰਦਾ ਮੈਂ ਗੱਡੀ ਕਰਕੇ ਆਇਆ ਇੱਥੇ, ਮੇਰੀ ਗੱਡੀ ਚੱਕ ਲਿਆਂਦੀ।
ਹੂੰ
ਸਾਨੂੰ ਤਾਂ ਹੁਣ ਇਸ ਗੱਲ ਦਾ ਗੱਡੀ ਦਾ ਪਤਾ ਵੀ ਨਹੀਂ ਸੀ ਵੀ ਕੋਈ ਸਾਨੂੰ ਗੱਡੀ ਤੱਕ ਕੋਈ ਮਤਲਬ ਨਹੀਂ ਸੀ।
ਹੂੰ
ਇਹ ਮੁੰਡਾ ਵੀ ਇੱਥੇ ਖੜਾ ਸੀਗਾ ਕੋਲੇ ਜਦੋਂ ਆਏ ਆਏ ਸੀ।
ਹੂੰ ਹੂੰ, ਕੀ ਕੁਝ ਨਿਕਲਿਆ? ਕਿੰਨੇ ਬੰਦੇ ਸੀ ਇਹ?
ਇਹ ਚਾਰ ਪੰਜ ਜਾਣੇ ਸੀਗੇ।
ਹਾਂ, ਕੀ ਕੁਝ ਲੈ ਕੇ?
ਹਾਂ, ਇਹ ਨਾ ਉਹ ਪਿਸਤੌਲ ਸੀ ਉਹਦੇ ਕੋਲੇ ਤੇ ਹੋਰ ਖੰਡਾ ਵੀ ਸੀਗਾ ਵਿੱਚ ਗੱਡੀ ਦੇ, ਗੜਾਸੇ ਵੀ ਹੈ, ਕਿਰਪਾਨ ਵੀ ਹੈ। ਹੈਂ,
ਮੰਗ ਕੀ ਕਰਦੇ ਹੋ?
ਮੰਗ ਕਰਦੇ ਆ ਜੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਵੀ ਇਹ ਜਿਹਾ ਕੱਲ੍ਹ ਨੂੰ ਫੇਰ ਉਹ ਕਰਦਾ ਬੰਦਾ। ਹਾਂ, ਖੇਤਾਂ 'ਚ ਬੈਠੇ ਆ।
ਕੀ ਨਾਮ ਹੈ ਤੁਹਾਡਾ?
ਗੁਰਜੰਟ ਸਿੰਘ ਆ ਜੀ।
ਕੀ ਕਰਨਾ ਹੈ ਜੀ ਇੱਥੇ?
ਦੋ ਲਿਆਂਦੇ ਉੱਥੋਂ ਫੜ ਕੇ ਦੋ।
ਅਸੀਂ ਤਾਂ ਬਈ ਆਹ ਗੱਪ ਮਾਰ ਕੇ ਲਿਆਇਆ ਸੀ ਬੰਦਾ ਯਾਰ ਸਾਨੂੰ ਆ ਮੂਰੇ ਗੱਡੀ ਵਾਲਾ ਬਈ, ਕਹਿੰਦਾ ਇਹ ਕੰਮ ਚੱਲ ਕੇ ਬਸ, ਹੋਰ ਗੱਲ ਸਾਨੂੰ ਕੁਝ ਦੱਸੀ ਨਹੀਂ ਬਈ।
ਇੱਕ ਮਿੰਟ, ਕੌਣ ਗੱਪ ਮਾਰ ਕੇ? ਇੱਕ ਮਿੰਟ। ਹਾਂ, ਕੀ ਗੱਪ ਮਾਰ ਕੇ ਲਿਆ ਸੀ
ਨਹੀਂ ਤੇ ਮੈਂ ਦਿਹਾੜੀਦਾਰ ਬੰਦਾ ਸੀ, ਮੈਂ ਕਾਹਤੋਂ ਹੁੰਦਾ
ਨਹੀਂ, ਜਦੋਂ ਫਿਰ ਤੁਸੀਂ ਕਿਸੇ ਦੇ ਘਰੇ ਵੜਦੇ ਹੋ, ਤੁਹਾਨੂੰ ਐ ਨਹੀਂ ਪਤਾ
ਯਾਰ ਬਈ ਸਾਨੂੰ ਇਹ ਗੱਪ ਮਾਰ ਕੇ ਲਿਆਇਆ ਯਾਰ ਵੱਡੇ ਭਾਈ, ਸਾਨੂੰ ਜੇ ਕੋਈ ਪਤਾ ਹੁੰਦਾ ਫਿਰ ਤਾਂ ਅਸੀਂ
ਬਾਈ?
ਗੱਪ ਮਾਰ ਕੇ ਲਿਆਏ ਨਾ, ਉਹਦੇ ਲਪੜੇ ਲਾ ਜਾ ਪਹਿਲਾਂ। ਜਾਣੇ ਕਿੰਨੇ ਤੁਸੀਂ? ਜਾਣੇ ਕਿੰਨੇ ਸੀ?
ਇਹ ਚਾਰ ਜਾਣੇ ਸੀਗੇ ਬਈ ਅਸੀਂ।
ਇੱਕ ਮਿੰਟ ਯਾਰ, ਤੇਰਾ ਕਿਹੜਾ ਪਿੰਡ ਹੈ ਤੇਰਾ?
ਮੇਰਾ ਨਾਂ ਤਾਂ ਜੀ ਸੰਜੂ ਹੈਗਾ ਜੀ, ਪਿੰਡ ਦਾ ਦੂਲੂ ਵਾਲਾ ਜੀ ਸਾਡਾ, ਦੂਲੂ ਵਾਲਾ ਜੀ।
ਕਿਹੜਾ ਪਿੰਡ ਹੈ ਤੇਰਾ? ਕਿਹੜਾ? ਕਿਹੜਾ ਕੋਈ ਜਵਾਰ ਕਿਹਦਾ ਕੋਈ?
ਬਾਈ ਜੀ, ਇੱਕ ਕੜੈਲੀ ਪਿੰਡ ਤੋਂ ਫੋਨ ਟੈਲੀਫੋਨ ਆਇਆ ਸੀ, ਕੁਝ ਬੰਦਿਆਂ ਨੇ ਆ ਕੇ ਇੱਥੇ ਹੁੱਲੜਬਾਜ਼ੀ ਕੀਤੀ ਹੈ। ਅਸੀਂ ਮੌਕੇ ਤੇ ਪਹੁੰਚੇ ਹਾਂ, ਜਾ ਕੇ ਬੰਦੇ ਅਸੀਂ ਕਾਬੂ ਕਰ ਲਿਆ ਤੇ ਆਹ ਬਾਕੀ ਜਾਂਚ ਕੀਤੀ ਜਾ ਰਹੀ ਹੈ, ਜਿਹੜੀ ਫਾਈਨਲ ਹੋਊ ਤੁਹਾਨੂੰ ਦੱਸਿਆ ਜਾਊਗਾ।
ਕੋਈ ਸਰ ਅਸਲਾ ਵੀ ਵਗੈਰਾ ਮਿਲਿਆ ਇਹਨਾਂ?
ਜੋ ਜੋ ਬਣਦੀ ਹੈ ਕਾਰਵਾਈ ਕੀਤੀ ਜਾਂਦੀ, ਉਹਦੇ ਕੋਲ ਬੰਦੇ ਕੋਲ ਲਾਇਸੈਂਸੀ ਅਸਲਾ ਹੈਗਾ। ਬਾਕੀ ਮੈਂ ਪੜਤਾਲ ਕਰਦਾ, ਪੜਤਾਲ ਤੋਂ ਬਾਅਦ ਜਿਹੜੀ ਤੁਹਾਨੂੰ ਫੈਕਟ ਜਿਹੜੇ ਸਾਹਮਣੇ ਆਉਣ, ਜਿਹੜੀ ਬਣਦੀ ਹੈ ਕਾਰਵਾਈ ਕੀਤੀ ਜਾਊਗੀ।
ਕਿੰਨੇ ਬੰਦੇ ਹੈਗੇ ਸਰ ਜਿਹੜੇ ਫੜੇ?
ਇਹ ਚਾਰ ਬੰਦੇ ਆ ਜੀ।
ਮੇਰਾ ਨਾਮ।